ਹਾਂਜੀ ਜੀ, ਆਪਾਂ ਪਹਿਲਾਂ ਆਪਣੀ ਸਲਵਾਰ ਦੀ ਕਟਿੰਗ ਕਰ ਲਈ ਸੀਗੀ, ਹੁਣ ਆਪਾਂ ਇਹਦੀ ਸਟਿਚਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦਾ ਆਹ ਵਾਲੇ ਆਸਣ ਵਾਲੀ ਸਿਉਣ ਮਾਰਾਂਗੇ। ਲਾਈਨਿੰਗ ਵਾਲਾ ਕੱਪੜਾ ਤੇ ਦੂਸਰੇ ਸਾਰੇ ਕੱਪੜੇ ਨੂੰ ਆਪਾਂ ਇਕੱਠਾ ਕਰ ਲੈਣਾ। ਇਹ ਕੱਪੜੇ ਨੂੰ ਇਕੱਠਾ ਕਰਕੇ ਪਹਿਲਾਂ ਆਪਾਂ ਇਧਰਲੇ ਪਾਸੇ ਸਿਲਾਈ ਲਾਵਾਂਗੇ। ਆਪਾਂ ਇਹ ਆਸਣ ਵਾਲੀ ਗੁੰਮ ਸਿਲਾਈ ਲਾਵਾਂਗੇ। ਆਹ ਦੇਖੋ, ਪਹਿਲਾਂ ਲਾਈਨਿੰਗ ਵਿੱਚ ਕਰ ਲੈਣੀ ਆ, ਸਲਵਾਰ ਦਾ ਕੱਪੜਾ ਕਰ ਲੈਣਾ ਆਪਾਂ ਉੱਪਰ। ਲਾਈਨਿੰਗ ਕਰ ਲੈਣੀ ਆ ਆਪਾਂ ਅੰਦਰਲੇ ਪਾਸੇ ਤੇ ਸਲਵਾਰ ਦਾ ਕੱਪੜਾ ਕਰ ਲੈਣਾ ਜੀ ਆਪਾਂ ਉੱਪਰ। ਉੱਪਰ ਕਰਕੇ ਬਿਲਕੁਲ ਆਪਾਂ ਨਾਲ ਨਾਲ ਸਿਲਾਈ ਲਗਾ ਦੇਣੀ ਆ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਨਾਲ ਨਾਲ ਸਿਲਾਈ ਲਗਾਉਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਕਰ ਲੈਣਾ। ਆ ਦੇਖੋ, ਹੁਣ ਆਪਾਂ ਜਿਹੜੀ ਸਿਲਾਈ ਆ ਉਹ ਲਾਵਾਂਗੇ। ਹੁਣ ਆਪਾਂ ਇਹਨੂੰ ਕੱਪੜੇ ਦਾ ਦੂਜਾ ਪਾਸਾ ਕਰ ਲਿਆ ਉਲਟਾ, ਹੁਣ ਆਪਾਂ ਸਿਲਾਈ ਆ ਜਿਹੜੀ ਉਹ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਬਹੁਤ ਹੀ, ਕੋਈ ਧਾਗਾ ਨਹੀਂ ਹੈਗਾ, ਬਹੁਤ ਹੀ ਫਿਨਿਸ਼ਿੰਗ ਆਉਂਦੀ ਹੈ। ਤੁਸੀਂ ਚਾਹੋ ਤਾਂ ਸਿਲਾਈ ਨੂੰ ਡਬਲ ਵੀ ਕਰ ਸਕਦੇ ਹੋ। ਸਟ੍ਰੇਟ ਸਲਵਾਰ ਦੀ ਜਿਹੜੀ ਸਟਿਚਿੰਗ ਹੁੰਦੀ ਆ, ਬਹੁਤ ਹੀ ਸੌਖੀ ਹੁੰਦੀ ਹੈਗੀ, ਛੇਤੀ ਹੋ ਜਾਂਦੀ ਹੈਗੀ। ਹੁਣ ਆਪਾਂ ਨਾ ਕਈ ਵਾਰੀ ਜਿਹੜੀ ਸਟ੍ਰੇਟ ਸਲਵਾਰ ਆ ਨਾ, ਉਹ ਪੈਰਾਂ ਤੇ ਡਿੱਗਦੀ ਹੁੰਦੀ ਹੈਗੀ, ਉਹ ਬਿਲਕੁਲ ਸਟ੍ਰੇਟ ਰਹੇ, ਉਹਦੇ ਖਾਤਰ ਆਪਾਂ ਤੁਹਾਨੂੰ ਸਲਵਾਰ ਤੇ ਕਾਟ ਪਾਉਣੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਦਾਂ ਇਸ ਤਰ੍ਹਾਂ ਕਰ ਲੈਣਾ ਵਾ। ਦੇਖੋ ਜੀ, ਇਹ ਵਾਲਾ ਆਪਣਾ ਮੂਹਰਲਾ ਪਾਸਾ ਹੋ ਗਿਆ। ਹੁਣ ਇਹਦੇ ਤੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ। ਤੁਸੀਂ ਚਾਹੋ ਤਾਂ ਇੱਕ ਦੀ ਵੀ ਪਾ ਸਕਦੇ ਹੋਗੇ, ਆਪਾਂ ਪਾਵਾਂਗੇ ਅੱਧੇ ਕੁ ਇੰਚ ਦੀ ਕਾਟ ਪਾਵਾਂਗੇ। ਇਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਸਲਵਾਰ ਹੈਗੀ ਉਹ ਨੀਚੇ ਨਹੀਂ, ਪੌਂਚਿਆਂ ਤੇ ਨਹੀਂ ਡਿੱਗਦੀ ਹੈਗੀ, ਬਿਲਕੁਲ ਸਿੱਧੀ ਰਹਿੰਦੀ ਹੈਗੀ। ਆਹ ਦੇਖੋ।
ਹੁਣ ਆਪਾਂ ਜੀ ਬੈਲਟ ਜੜਾਂਗੇ। ਇੱਥੇ ਘੱਟੋ ਘੱਟ 3 ਕੁ ਉਂਗਲ ਦਾ ਛੱਡ ਕੇ ਇੱਥੇ ਆਪਾਂ ਮਾਰਕ ਕਰ ਲੈਣਾ ਵਾ। ਇਸ ਤਰ੍ਹਾਂ ਹੀ ਆਪਾਂ ਇੱਧਰ ਲਾ ਲੈਣੀ ਆ ਦੂਸਰੀ ਸਾਈਡ ਸਿਲਾਈ। ਇੱਧਰ ਆਪਾਂ ਨੇਫਾ ਨਹੀਂ ਬਣਾਉਣਾ ਹੈਗਾ, ਮਤਲਬ ਕਿ ਨੇਫੇ ਦੀ ਚਿੜੀ ਨਹੀਂ ਰੱਖਣੀ। ਇੱਧਰ ਆਪਾਂ ਸਿਲਾਈ ਸਾਰੇ ਧੁਰ ਤੱਕ ਲਾਵਾਂਗੇ, ਸਿਲਾਈ ਸਾਰੇ ਐਂਡ ਤੱਕ ਇੱਦਾਂ ਲਗਾਵਾਂਗੇ। ਇਹ ਸਿਲਾਈ ਵੀ ਆਪਾਂ ਡਬਲ ਕਰ ਲਾਂਗੇ। ਆ ਦੇਖੋ ਜੀ, ਆ ਦੋਵੇਂ ਸਿਲਾਈਆਂ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਣਾ ਨੇਫਾ ਬਣਾਵਾਂਗੇ। ਤੁਹਾਨੂੰ ਨੇਫੇ ਦੀ ਚਿੜੀ ਬਣਾਉਣੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਆਹ ਵਾਲੇ ਕੱਪੜੇ ਨੂੰ ਇੱਦਾਂ ਫੋਲਡ ਕਰ ਲੈਣਾ ਗਾ। ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇਹਨੂੰ ਐਦਾਂ ਫੋਲਡ ਕਰ ਲੈਣਾ, ਇਹਨੂੰ ਐਦਾਂ, ਫਿਰ ਇਹਦੇ ਉੱਤੇ ਇੱਕ ਸਿਲਾਈ ਲਗਾ ਦੇਣੀ ਹੈ। ਆਹ ਦੇਖੋ ਜੀ, ਇੱਦਾਂ ਹੋ ਗਿਆ। ਹੁਣ ਆਪਾਂ ਇਹਨੂੰ ਇੱਦਾਂ ਮੋੜ ਕੇ ਆਹ ਵਾਲੀ ਸਿਲਾਈ ਲਗਾਵਾਂਗੇ।
ਤੇ ਸਾਨੂੰ ਕਮੈਂਟ। ਆ ਦੇਖੋ ਜੀ, ਆਪਣੀ ਬੈਲਟ ਰੈਡੀ ਹੋ ਗਈ। ਹੁਣ ਆਪਾਂ ਪਾਵਾਂਗੇ ਜੀ ਸਲਵਾਰ ਦੇ ਵਲ। ਸਲਵਾਰ ਜਿਹੜੀ ਦੂਸਰੀ ਸਲਵਾਰ ਹੁੰਦੀ ਆ, ਆਪਾਂ ਉਹਦੇ ਵਲ ਅੱਧ ਤੋਂ ਸ਼ੁਰੂ ਕਰਦੇ ਆ। ਜਿਹੜੇ ਸਟਰੇਟ ਸਲਵਾਰ ਦੇ ਵਲ ਹੁੰਦੇ ਨੇ, ਆਪਾਂ ਸਿਰਫ ਆ 4-5 ਇੰਚ ਦੇ ਵਿੱਚ ਵਿੱਚ ਹੀ ਪਾਉਣੇ ਹੁੰਦੇ ਨੇ। ਇਧਰੋਂ ਵੀ 4.5 ਲਵਾਂਗੇ ਆਪਾਂ ਤੇ ਇਧਰੋਂ ਵੀ 4.5 ਇੰਚ। ਇਹ ਜਿਹੜੇ ਵਲ ਨੇ, ਆਪਾਂ ਬਸ ਇਹਦੇ ਅੰਦਰ ਅੰਦਰ ਹੀ ਪਾਉਣੇ ਨੇ। ਹੁਣ ਆਹ ਇਹਦਾ ਪਿਛਲਾ ਹਿੱਸਾ, ਜਿੱਧਰ ਨੇਫੇ ਦੀ ਚਿੜੀ ਨਹੀਂ ਰੱਖੀ ਹੋਈ ਹੈਗੀ।
ਆਪਣੀ ਜਿੱਥੇ ਆਸਣ ਵਾਲੀ ਸਿਲਾਈ ਲਾਈ ਸੀ ਉਹ ਵਾਲਾ ਹਿੱਸਾ ਹੈਗਾ ਜੀ। ਦੋ ਵਲ ਪਾਵਾਂਗੇ ਆਪਾਂ ਪਿੱਛੇ। ਤੁਸੀਂ ਚਾਹੋ ਤਾਂ ਵਲ ਪਹਿਲਾਂ ਵੀ ਪਾ ਸਕਦੇ ਹੋਗੇ, ਵੀ ਬਾਅਦ ਵਿੱਚ ਬੈਲਟ ਨੂੰ ਅਟੈਚ ਕਰ ਲਓ, ਪਰ ਨਾਲ ਹੁੰਦੇ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਵਲ ਪੈ ਜਾਂਦੇ ਨੇ। ਆਹ ਆਪਣੀ ਬੈਲਟ ਆ ਜੀ। ਆਹ ਜਿੱਥੇ ਆਪਾਂ ਦੋ ਵਲ ਪਾਏ ਸੀ ਉਹ ਸੀ। ਆਹ ਵਾਲੇ ਜਿੱਥੇ ਸਿਲਾਈ ਲਾਈ ਹੋਈ ਆ, ਆਹ ਵਾਲੇ ਹਿੱਸੇ ਨੂੰ ਆਹ ਵਾਲੇ ਇਹਦੇ ਨਾਲ ਮਿਲਾ ਲੈਣਾ ਤੇ ਸਲਵਾਰ ਵਾਲਾ ਪਾਸਾ ਆਪਾਂ ਉੱਪਰ ਰੱਖਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਜੀ ਆਪਾਂ 1.5 ਇੰਚ ਦੇ ਐਦਾਂ ਵਲ ਇਕੱਠੇ ਕਰਕੇ ਐਦਾਂ ਵਲ ਪਾ ਲੈਣੇ ਆ। ਆਹ ਦੇਖੋ, ਇੱਕ ਵਲ ਪੈ ਗਿਆ। ਇੱਥੇ ਮਸ਼ੀਨ ਰੋਕ ਕੇ ਆਪਾਂ ਇੱਕ ਵਲ, ਇੱਕ ਇੱਕ ਕਰਕੇ ਹੋਰ ਵਲ ਪਾਈ ਜਾਣੇ ਆ। ਇਸ ਤਰ੍ਹਾਂ ਨਾਲ ਤਾਂ ਵਲ ਛੇਤੀ ਪੈ ਜਾਂਦੇ ਨੇ ਤੇ ਨਾਲੇ ਸੌਖੇ ਪੈ ਜਾਂਦੇ ਨੇ। ਆ ਦੇਖੋ ਜੀ, ਨਾ ਤਾਂ ਆਪਣਾ ਕੱਪੜਾ ਘਟਿਆ ਨਾ ਹੀ ਵਧਿਆ, ਤੇ ਸਹੀ ਤਰੀਕੇ 'ਚ ਪਏ ਨੇ।
ਇਸ ਤਰ੍ਹਾਂ ਜੀ ਆਪਾਂ ਮਸ਼ੀਨ ਨੂੰ, ਸਿਲਾਈ ਨੂੰ ਡਬਲ ਕਰ ਦੇਣਾ। ਡਬਲ ਕਰਕੇ ਐ ਦੂਸਰੇ ਪਾਸੇ ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਵਲ ਪਾ ਦੇਣੇ ਆ। ਦੂਜੇ ਪਾਸੇ ਵਲ ਪਾ ਕੇ ਫਿਰ ਤੁਹਾਨੂੰ ਆਪਾਂ ਸਲਵਾਰ ਦੇ ਵਲ ਦਿਖਾਵਾਂਗੇ। ਆਹ ਦੇਖੋ ਜੀ, ਹੁਣ ਆਪਣੀ ਸਲਵਾਰ ਦੇ ਵਲ ਪੈ ਗਏ। ਉੱਧਰ ਵੀ 9 ਹੀ ਵਲ ਪਏ ਨੇ, ਇੱਧਰ ਵੀ।